ਰਸਤੇ 'ਚ ਰੋਡ ਖਾਲੀ ਕਾਰਨ ਮੈਨੂੰ ਦੂਰੋਂ ਨਜ਼ਰ ਆਇਆ ਕਿ ਮੁਲਾਜ਼ਮ ਇੱਕ ਭੱਜ ਰਿਹਾ ਹੈ, ਇੱਕ ਵਿਅਕਤੀ ਦਾ ਪਿੱਛਾ ਕਰ ਰਿਹਾ ਹੈ। ਮੈਂ ਸੋਚਿਆ, ਮੈਂ ਕਿਹਾ ਪਤਾ ਨਹੀਂ ਕੀ ਅੱਜਕੱਲ੍ਹ ਚੋਰੀਆਂ ਬਹੁਤ ਹੋ ਰਹੀਆਂ, ਮੋਬਾਈਲ ਬੜੇ ਚੋਰੀ ਹੋ ਰਹੇ ਨੇ। ਮੈਂ ਸੋਚਿਆ ਕਿ ਪਤਾ ਨਹੀਂ ਮੋਬਾਈਲ ਖੋ ਕੇ ਭੱਜਿਆ ਹੈ। ਮੈਂ ਕਿਹਾ ਮੈਂ ਇਹਨੂੰ ਬੰਦੇ ਨੂੰ ਫੜ ਲੈਣਾ, ਕਿਸੇ ਦੀ ਚੀਜ਼ ਬਚ ਜਾਏਗੀ। ਮੈਂ ਉਹ ਭੱਜ ਕੇ, ਮੈਂ ਅੱਗੇ ਸਾਂ, ਮੈਂ ਗੱਡੀ ਰੋਕ ਕੇ ਉਹਨੂੰ ਮਾੜਾ ਜਿਹਾ ਭੱਜ ਕੇ ਤੇ ਮੈਂ ਉਹਨੂੰ ਚੋਰ ਨੂੰ ਮੈਂ ਫੜ ਲਿਆ। ਮੈਂ ਉਹ ਫੜ ਕੇ ਤੇ ਮੈਂ ਮੁਲਾਜ਼ਮ ਦੇ ਹਵਾਲੇ ਕੀਤਾ, ਜੋ ਕਿ ਬਜ਼ੁਰਗ ਮੁਲਾਜ਼ਮ ਸੀ, ਉਹ ਭੱਜ ਕੇ ਆ ਰਿਹਾ ਸੀ।
ਕਿਹੜੇ ਥਾਣੇ ਤੋਂ ਇਹ ਭਾਜੀ ਅਰੈਸਟ ਹੈਗਾ? ਕਿੱਦਾਂ ਭੱਜ ਗਿਆ ਸੀ ਇਹ?
ਇੱਕ ਮਿੰਟ ਸਾਹ ਤੇ ਲੈਣ ਦੇ, ਬੜਾ ਭਜਾ ਭਜਾ ਕੇ।
ਆਹੋ। ਕਿਹੜੇ ਕੰਮ 'ਚ ਫੜਿਆ ਤੈਨੂੰ?
ਭਾਈ ਉਦਾਂ ਹੀ, ਭਾਈ ਉਦਾਂ ਹੀ ਫੜਿਆ।
ਕਿਹੜੇ ਕੰਮ 'ਚ? ਕੀ ਇਹ ਹਸਪਤਾਲ 'ਚ ਤੇ ਭੱਜਾ ਹੈ?
ਸਰ, ਮੇਰਾ ਨਾਮ ਵਿਜਿੰਦਰ ਸ਼ਰਮਾ ਜੀ।
ਭਾਜੀ, ਕੀ ਗੱਲ ਹੋਈ ਜਿਹੜੀ ਅੱਜ ਇੱਕ ਕੈਦੀ ਭੱਜਿਆ ਸੀ ਤੁਹਾਡੇ ਆਟੋ 'ਚ, ਉਹਨੂੰ ਤੁਸੀਂ ਕਿਸ ਤਰ੍ਹਾਂ ਕਾਬੂ ਕੀਤਾ ਤੇ ਜਿਹੜਾ ਪੁਲਿਸ ਮੁਲਾਜ਼ਮ ਦੀ ਮੌਤ ਹੋਈ ਉਹ ਕਿਸ ਤਰ੍ਹਾਂ ਹੋਈ, ਕੀ ਸੀ ਸਾਰਾ ਵਾਕਿਆ?
ਸਰ, ਮੈਂ ਹੁਸੈਨਪੁਰੇ ਤੋਂ ਰਾਮਬਾਗ ਨੂੰ ਜਾ ਰਿਹਾ ਸੀ ਸਵਾਰੀਆਂ ਲੈ ਕੇ। ਰਸਤੇ 'ਚ ਰੋਡ ਖਾਲੀ ਕਾਰਨ ਮੈਨੂੰ ਦੂਰੋਂ ਨਜ਼ਰ ਆਇਆ ਕਿ ਮੁਲਾਜ਼ਮ ਇੱਕ ਭੱਜ ਰਿਹਾ ਹੈ, ਇੱਕ ਵਿਅਕਤੀ ਦਾ ਪਿੱਛਾ ਕਰ ਰਿਹਾ ਹੈ। ਮੈਂ ਸੋਚਿਆ, ਮੈਂ ਕਿਹਾ ਪਤਾ ਨਹੀਂ ਕੀ ਅੱਜਕੱਲ੍ਹ ਚੋਰੀਆਂ ਬਹੁਤ ਹੋ ਰਹੀਆਂ, ਮੋਬਾਈਲ ਬੜੇ ਚੋਰੀ ਹੋ ਰਹੇ ਨੇ। ਮੈਂ ਸੋਚਿਆ ਕਿ ਪਤਾ ਨਹੀਂ ਮੋਬਾਈਲ ਖੋ ਕੇ ਭੱਜਿਆ ਹੈ। ਮੈਂ ਕਿਹਾ ਮੈਂ ਇਹਨੂੰ ਬੰਦੇ ਨੂੰ ਫੜ ਲੈਣਾ, ਕਿਸੇ ਦੀ ਚੀਜ਼ ਬਚ ਜਾਏਗੀ। ਮੈਂ ਉਹ ਭੱਜ ਕੇ, ਮੈਂ ਅੱਗੇ ਸਾਂ, ਮੈਂ ਗੱਡੀ ਰੋਕ ਕੇ ਉਹਨੂੰ ਮਾੜਾ ਜਿਹਾ ਭੱਜ ਕੇ ਤੇ ਮੈਂ ਉਹਨੂੰ ਚੋਰ ਨੂੰ ਮੈਂ ਫੜ ਲਿਆ। ਮੈਂ ਉਹ ਫੜ ਕੇ ਤੇ ਮੈਂ ਮੁਲਾਜ਼ਮ ਦੇ ਹਵਾਲੇ ਕੀਤਾ, ਜੋ ਕਿ ਬਜ਼ੁਰਗ ਮੁਲਾਜ਼ਮ ਸੀ, ਉਹ ਭੱਜ ਕੇ ਆ ਰਿਹਾ ਸੀ ਮਗਰ। ਉਹਨੂੰ ਨਾ ਸਾਹ ਬੜਾ ਚੜਿਆ ਸੀ ਮੁਲਾਜ਼ਮ ਨੂੰ, ਕਿਉਂਕਿ ਉਹ ਭੱਜਿਆ ਆ ਰਿਹਾ ਸੀ ਉਹਦੇ ਮਗਰ ਤੇ ਉਹਨੂੰ ਸਾਹ ਇੰਨਾ ਚੜਿਆ ਸੀ ਕਿ ਉਹ ਹੰਬਿਆ ਪਿਆ ਸੀ, ਉਹਦੇ ਕੋਲ ਬੋਲਿਆ ਨਹੀਂ ਸੀ ਜਾ ਰਿਹਾ। ਮੈਂ ਕਿਹਾ ਭਾਈ ਆ, ਕਹਿੰਦਾ ਮੈਨੂੰ ਨਾ ਸਿਵਲ ਹਸਪਤਾਲ ਤੱਕ ਮੈਨੂੰ ਲੈ ਜਾ, ਤੇ ਮੈਂ ਕਿਹਾ ਲੈ ਜਾਂਦਾ ਵਾਂ। ਮੈਂ ਕਿਹਾ ਕੀਤਾ ਕੀ ਇਹਨੇ? ਮੈਂ ਕਿਹਾ ਮੋਬਾਈਲ ਮੂਬੂਲ ਖੋਇਆ? ਕਹਿੰਦਾ ਕੁਛ ਨਹੀਂ, ਕੋਈ ਨਹੀਂ, ਕਹਿੰਦਾ ਦੱਸਦੇ ਆ। ਉਹਦੇ ਕੋਲ ਬੋਲਿਆ ਵੀ ਨਹੀਂ ਜਾ ਰਿਹਾ ਸੀ ਮੁਲਾਜ਼ਮ ਕੋਲ। ਜਿਸ ਤਰ੍ਹਾਂ ਹੀ ਮੈਂ ਸਿਵਲ ਹਸਪਤਾਲ ਦਾ ਮੈਂ ਮੋੜ ਕੱਟਿਆ ਹੈ ਤੇ ਮੁਲਾਜ਼ਮ ਬੇਹੋਸ਼ ਹੋ ਕੇ ਡਿੱਗ ਪਿਆ ਥੱਲੇ। ਮੈਂ ਗੱਡੀ ਦੇ ਵਿੱਚ ਉਹਦੀ ਦਸਤਾਰ ਜਿਹੜੀ ਹੈ ਪਿਛਲੇ ਬੰਨੇ ਡਿੱਗ ਗਈ ਹੈ ਸੀਟ ਦੇ, ਤੇ ਮੁਲਾਜ਼ਮ ਗੱਡੀ ਦੇ ਅਗਲੇ ਪਾਸੇ ਡਿੱਗ ਪਿਆ ਹੈ। ਤੇ ਮੈਂ ਵੇਖਿਆ ਯਾਰ ਮੁਲਾਜ਼ਮ ਡਿੱਗ ਗਿਆ ਹੈ ਤੇ ਉਹ ਚੋਰ ਜਿਹੜਾ ਨਾਲ ਸੀ ਉਹ ਪਿੱਛੋਂ ਦੀ ਨਿਕਲ ਗਿਆ ਹੈ, ਵਿੱਚੋਂ ਦੀ। ਅੱਛਾ। ਪਿੱਛੋਂ ਦੀ ਭੱਜਿਆ ਹੈ। ਜਦੋਂ ਮੈਨੂੰ ਬੰਦਾ ਪਤਾ ਲੱਗਾ, ਮੈਂ ਭੱਜ ਗਿਆ, ਮੈਂ ਉਤਰ ਕੇ ਭੱਜਿਆ ਉਹਦੇ ਮਗਰ। ਉਸ ਦੌਰਾਨ ਮੇਰੀ ਨਾ ਜੈਕਟ, ਲਾਲ ਦੇ ਬੰਨੇ ਮੋਟਰਸਾਈਕਲ ਖੜੇ ਸੀ, ਇਧਰੋਂ ਨਹੀਂ ਉਤਰਿਆ ਸਾਈਡ ਦਾ ਨਹੀਂ, ਉੱਥੇ ਮੋਟਰਸਾਈਕਲ ਖੜੇ ਸੀ, ਸਾਈਕਲਾਂ ਵਾਲੀਆਂ ਦੁਕਾਨਾਂ ਹੈਗੀਆਂ, ਉਹਦੇ 'ਚ ਨਾ ਮੇਰੀ ਜੈਕਟ ਫਸ ਗਈ ਉਹਦੇ ਹੈਂਡਲ ਦੇ ਵਿੱਚ। ਉਸ ਦੌਰਾਨ ਮੇਰੀ ਜੈਕਟ ਵੀ ਫਟ ਗਈ। ਮਗਰ ਮੈਂ ਕਿਹਾ ਯਾਰ ਇਹਨੂੰ ਜੇ ਮੁਲਾਜ਼ਮ ਬੇਹੋਸ਼ ਹੋ ਗਿਆ, ਮੈਂ ਕਿਹਾ ਇਹਨੂੰ ਕੁਛ ਹੋ ਗਿਆ ਤੇ ਮੈਂ ਕਿਹਾ ਭੈਣ ਪੰਗਾ ਨਾ ਪਏ, ਉਹਦੀ ਮਿਹਨਤ ਨਾ ਬੇਕਾਰ ਜਾਵੇ। ਮੈਂ ਫਿਰ ਦੁਬਾਰਾ ਮੈਂ ਭੱਜਿਆ ਮੈਂ ਉਹਦੇ ਚੋਰ ਦੇ ਮਗਰ, ਮੈਂ ਉਹਨੂੰ ਮੈਂ ਕਾਬੂ ਕੀਤਾ ਜਾ ਕੇ। ਮੈਂ ਨੈਸ਼ਨਲ ਮਾਰਕੀਟ ਹੈਗੀ ਭੰਡਾਰੀ ਪੁਲ ਤੋਂ ਪਹਿਲਾਂ, ਮੈਂ ਉੱਥੇ ਕਾਬੂ ਕੀਤਾ ਉਹਨੂੰ ਦੁਬਾਰਾ, ਉਹਨੂੰ ਚੋਰ ਨੂੰ। ਉੱਥੋਂ ਮੈਂ ਲੈ ਕੇ ਜਦੋਂ ਮੈਂ ਦੁਬਾਰਾ ਆਪਣੀ ਗੱਡੀ ਕੋਲ ਆਇਆ ਵਾਂ, 5, 7, 10 ਮਿੰਟ ਤੇ ਲੱਗ ਹੀ ਗਏ ਹੋਣੇ ਭਾਈ ਜਾਣਾ ਜਾਣਾ ਦੇ ਵਿੱਚ।
ਜੀ।
ਉਸ ਦੌਰਾਨ ਮੁਲਾਜ਼ਮ ਗੱਡੀ ਦੇ ਵਿੱਚ ਹੀ ਪਿਆ ਰਿਹਾ ਹੈ, ਕਿਸੇ ਨੇ ਉਹਦੀ ਹੈਲਪ ਨਹੀਂ ਕੀਤੀ, ਨਾ ਉਹਦੀ ਕੋਈ ਪੁੱਛਗਿੱਛ ਹੋਈ। ਮੁਲਾਜ਼ਮ ਗੱਡੀ 'ਚ ਮੇਰੀ 'ਚ ਪਿਆ ਰਿਹਾ ਹੈ। ਮੈਂ ਆਇਆ ਵਾਂ, ਮੈਂ ਕਿਹਾ ਯਾਰ, ਫੇਰ ਮੈਂ ਵੇਖਿਆ ਯਾਰ, ਮੈਂ ਕਿਹਾ ਚੋਰ ਨੂੰ ਤਾਂ ਫੜ ਲਿਆ, ਮੈਂ ਕਿਹਾ ਉਹਨੂੰ ਨਾ ਕੁਛ ਹੋ ਜੇ ਹੁਣ। ਫੇਰ ਮੈਂ ਗੱਡੀ ਸਟਾਰਟ ਕੀਤੀ, ਮੈਂ ਐਮਰਜੈਂਸੀ 'ਚ ਭਜਾਈ, ਐਮਰਜੈਂਸੀ 'ਚ ਗੱਡੀ ਲਾ ਕੇ ਸਿਵਲ ਹਸਪਤਾਲ ਐਮਰਜੈਂਸੀ ਦੇ ਵਿੱਚ ਤੇ ਅੰਦਰੋਂ ਮੈਂ ਜਾ ਕੇ ਮੈਂ ਖਾਪਰੋਲਾ ਪਾ ਕੇ ਤੇ ਮੈਂ ਸਟ੍ਰੈਚਰ, ਮੈਂ ਆਪ ਭੱਜ ਕੇ ਰਨਿੰਗ ਕੀਤੀ, ਰਨਿੰਗ ਕਰਕੇ ਮੈਂ ਭੱਜ ਕੇ ਮੈਂ ਸਟ੍ਰੈਚਰ ਫੜ ਕੇ ਲੈ ਕੇ ਆਇਆ ਮੈਂ 7 ਨੰਬਰ ਕਮਰੇ ਦੇ ਸਾਹਮਣੇ ਜਿਹੜੀ ਵਾਰਡ ਹੈਗੀ ਹੈ।
ਜੀ, ਹੁਣ ਜਿਹੜੀ ਦਸਤਾਰ ਤੁਹਾਡੇ ਕੋਲ ਪਈ ਹੈ, ਦਸਤਾਰ
ਇਹ ਸਾਰੇ ਦਸਤਾਰ ਹੈ, ਪੰਜਾਬ ਪੁਲਿਸ ਦਾ ਮਾਣ ਹੈਗਾ ਹੈ। ਇਹ ਉਸ ਮੁਲਾਜ਼ਮ ਦਾ ਸਨਮਾਨ ਹੈਗਾ ਜਿਹਨੇ ਇੰਨੀ ਮਿਹਨਤ ਦੇ ਨਾਲ, ਇੰਨੀ ਮੁਸ਼ੱਕਤ ਦੇ ਨਾਲ ਉਹਨੂੰ ਫੜਿਆ। ਪਰ ਮੈਨੂੰ ਬਹੁਤ ਅਫਸੋਸ ਲੱਗਣ ਡਿਆ ਵੀ ਉਹ ਇਸ ਦੁਨੀਆ 'ਚ ਨਹੀਂ ਰਹੇ ਇਸ ਟਾਈਮ।
ਹੁਣ ਇਹ ਦਸਤਾਰ?
ਇਹ ਦਸਤਾਰ ਮਾਨਯੋਗ ਕਮਿਸ਼ਨਰ ਸਾਹਿਬ ਦੇ ਦਫ਼ਤਰ ਸਵੇਰੇ ਮੈਂ ਖੁਦ ਦੇ ਕੇ ਆਵਾਂਗਾ, ਸਪੁਰਦਾਰੀ ਕਰਕੇ ਆਵਾਂਗਾ। ਹਾਂਜੀ, ਉਸ ਤਰ੍ਹਾਂ ਮੈਂ ਜਾਣਾ ਸੀ ਸਿਵਲ ਹਸਪਤਾਲ, ਮੈਂ ਉਹਨਾਂ ਨੂੰ ਮਿਲਣ ਵਾਸਤੇ ਜੀ। ਆ ਭਾਈ ਜਿਨ੍ਹਾਂ ਦੀ ਡੈਥ ਹੋ ਗਈ ਹੈ, ਜੇ ਜਿੰਦੇ ਹੁੰਦੇ ਤੇ ਮੈਂ ਆਪਣੇ ਹੱਥੀਂ ਉਹਨਾਂ ਨੂੰ ਦੇ ਕੇ ਆਉਣੀ ਸੀ ਆਹ ਵਾਲੀ ਦਸਤਾਰ ਉਹਨਾਂ ਦੀ, ਕਿਉਂਕਿ ਉਹਨਾਂ ਨੇ ਮਾਨ ਸਨਮਾਨ ਹੈ ਉਹਨਾਂ ਦਾ ਜੀ ਆ ਵੀ।
ਠੀਕ ਹੈ।
ਤੇ ਹੁਣ ਮੈਨੂੰ ਤੁਹਾਡੇ ਤੋਂ ਪਤਾ ਲੱਗਾ ਵੀ ਉਹਨਾਂ ਦੀ ਡੈਥ ਹੋ ਗਈ ਹੈ, ਬਹੁਤ ਅਫਸੋਸ ਹੈ ਜੀ।
ਹੁਣ ਸਵੇਰੇ ਪੁਲਿਸ ਕਮਿਸ਼ਨਰ ਨੂੰ ਦੋਗੇ?
ਹਾਂਜੀ, ਇਹ ਸਰ ਕਮਿਸ਼ਨਰ ਸਾਹਿਬ ਦੇ ਪੇਸ਼ ਹੋ ਕੇ ਤੇ ਆਪਾਂ ਅੱਗੇ ਦਸਤਾਰ ਉਹਨਾਂ ਦੀ ਦਿੱਤੀ ਜਾਏਗੀ ਜੀ।
ਠੀਕ ਹੈ।
ਵੀ ਆਈ ਉਹ ਵੀ ਕਿਸੇ ਨੇ ਭੈਣ ਚੋਂ ਵੇਖਿਆ, ਮੌਕਾ ਲੱਗਾ, ਮੈਂ ਭੱਜਿਆ ਜਦੋਂ ਗਲੇ 'ਚੋਂ ਹੱਥੀ ਕੋਈ ਮਾਰ ਕੇ ਪੈਸੇ ਕੱਢ ਕੇ ਲੈ ਗਿਆ।
ਦਸਤਾਰ ਦਿਖਾਇਓ ਭਾਜੀ।